ਸਭ ਤੋਂ ਪਹਿਲਾਂ ਮੇਰੀਆਂ ਭੈਣਾਂ, ਬੱਚੇ, ਬਜ਼ੁਰਗ ਇਸ ਵੀਡੀਓ ਤੋਂ ਪਰਾਂ ਹੋ ਜਾਓ, ਅੱਜ ਦਿਮਾਗ ਖਰਾਬ ਆ। ਤੇ ਜਿੰਨਾ ਵੀ ਆ ਸੋਸ਼ਲ ਮੀਡੀਆ ਤੇ ਇੰਡੀਆ ਦੇ ਵਿੱਚ ਚੈਨਲ ਚੱਲਦੇ ਆ ਨਾ, ਤੁਹਾਨੂੰ ਸਹੁੰ ਆ ਸੱਚੇ ਰੱਬ ਦੀ ਵੀ ਇਸ NRI ਦਾ ਜੇ ਗੁੱਸਾ ਜਾਂ ਦੁੱਖ ਪੰਜਾਬ ਵਾਲਿਆਂ ਨੂੰ ਨਾ ਦੱਸਿਆ, ਖੂਨ ਉਬਾਲੇ ਮਾਰਦਾ, ਦਿਮਾਗ ਖਰਾਬ ਹੋ ਰਿਹਾ ਕਿ ਸਾਡੇ ਸਿਰ ਤੇ ਪੱਗਾਂ, ਪੰਜਾਬ ਦੇ ਅਸੀਂ ਵਾਰਸ, ਸਾਡੇ ਗੁਰੂਆਂ ਪੀਰਾਂ ਨੇ, ਯੋਧਿਆਂ ਨੇ ਇਸ ਪੰਜਾਬ ਵਾਸਤੇ, ਇਸ ਦੇਸ਼ ਵਾਸਤੇ ਕੁਰਬਾਨੀ ਦਿੱਤੀ ਤੇ ਅੱਜ ਪੰਜਾਬ ਵਿੱਚ ਕੀ ਹੋਣ ਲੱਗਾ? ਅੰਗਰੇਜ਼ੀ ਵਿੱਚ ਇਹਨੂੰ ਕਹਿੰਦੇ ਆ ਗੇ ਪਰੇਡ, ਪੰਜਾਬੀ ਵਿੱਚ ਇਹਨੂੰ ਕਹਿੰਦੇ ਆ ਟੈਂਪੂਆਂ ਦੀ ਪਰੇਡ, ਹੋਰ ਠੇਠ ਪੰਜਾਬੀ ਵਿੱਚ ਇਹਨੂੰ ਕਹਿੰਦੇ ਗੰਡ ਪਰੇਡ। ਠੀਕ ਆ, ਸਾਰੇ ਸੋਸ਼ਲ ਮੀਡੀਆ ਤੇ ਹਾਹਾਕਾਰ ਮੱਚੀ ਪਈ ਆ ਕਿ 5 ਤਰੀਕ ਨੂੰ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇਹਨਾਂ ਟੈਂਪੂਆਂ ਦੀ ਪਰੇਡ ਕਰਾਈ ਜਾ ਰਹੀ ਆ। ਪਹਿਲੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਚਲੋ ਇਹ ਕੰਮ ਆਰੰਭਿਆ ਵਾ, ਜੇ ਤੁਹਾਨੂੰ ਇੰਨਾ ਸ਼ੌਂਕ ਇਹਨਾਂ ਦੀ ਪਰੇਡ ਕਰਾਉਣ ਦਾ ਤੇ ਪਠਾਣਾਂ ਦੇ ਬਾਰਡਰ ਤੇ ਜਾ ਕੇ ਕਰਾਓ, ਤੇ ਇਹਨਾਂ ਟੈਂਪੂਆਂ ਦਾ ਵੇਖੋ ਕਿੱਦਾਂ ਉਹ ਬੁਰਾ ਹਾਲ ਕਰਦੇ। ਟੈਂਪੂ ਕਿਹਨੂੰ ਕਹਿੰਦੇ ਆ? ਨਾ ਉਹ ਬੰਦਾ ਤੇ ਨਾ ਉਹ ਜਨਾਨੀ, ਬੰਦਾ ਹੋ ਕੇ ਵੀ ਜਨਾਨੀਆਂ ਵਾਲੇ ਲੱਛਣ ਕਰਦਾ। ਤੁਸੀਂ ਕੀ ਜਲੂਸ ਕੱਢਣ ਲੱਗੇ ਪੰਜਾਬ ਦਾ ਓਏ? ਸਾਡੀ ਪੱਗ ਨੂੰ ਦਾਗ ਲਾਉਣ ਲੱਗੇ, ਸਾਡੇ ਪੰਜਾਬ ਨੂੰ ਦਾਗ ਲਾਉਣ ਲੱਗੇ। ਕਿੱਦਾਂ ਅਸੀਂ ਕਵਾਂਗੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ? ਕਿੱਦਾਂ ਅਸੀਂ ਕਵਾਂਗੇ ਕਿ ਸਾਡੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤ ਸ਼ਹੀਦ ਕਰਵਾਏ ਆ? ਕਿੱਦਾਂ ਅਸੀਂ ਕਵਾਂਗੇ ਕਿ ਹਰੀ ਸਿੰਘ ਨਲੂਏ ਨੇ ਚੁਬਾੜਾ ਪਾੜਤਾ ਸੀ ਸ਼ੇਰ ਦਾ? ਅੱਜ ਉਸ ਪੰਜਾਬ ਦੇ ਵਿੱਚ ਤੁਸੀਂ ਇਹ ਝਾਕੀ ਕੱਢੋਗੇ? ਦੁਰ ਲਾਹਨਤ ਇਹੋ ਜਿਹੇ ਕੰਮ ਕਰਨ ਦੇ। ਸਾਡੇ ਪੰਜਾਬ ਦੇ ਬੱਚੇ ਜਾਂ ਸਾਡੀਆਂ ਕੁੜੀਆਂ ਜਾਂ ਸਾਡੇ ਬਜ਼ੁਰਗਾਂ ਨੂੰ ਆਹ ਦਿਨ ਵੇਖਣੇ ਪੈਣਗੇ। ਕਿੱਡੀ ਸ਼ਰਮ ਵਾਲੀ ਗੱਲ ਆ ਕਿ ਤੁਸੀਂ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਕੰਮ ਕਰ ਰਹੇ ਆ। ਜਿਸ ਧਰਤੀ ਤੇ ਯੋਧਿਆਂ ਪੀਰਾਂ ਨੇ ਜਨਮ ਲਿਆ, ਅੰਗਰੇਜ਼ਾਂ ਦੇ ਮੂੰਹ ਪਾੜੇ, ਅਫਗਾਨਾਂ ਦੇ ਮੂੰਹ ਪਾੜੇ, ਤੁਰਕਾਂ ਦੇ ਮੂੰਹ ਪਾੜੇ, ਕਿਸੇ ਨੂੰ ਇਸ ਧਰਤੀ ਤੇ ਰਹਿਣ ਨਹੀਂ ਦਿੱਤਾ, ਤੇ ਅੱਜ ਇਸ ਧਰਤੀ ਤੇ ਉਹਨਾਂ ਲੋਕਾਂ ਦੀ ਪਰੇਡ ਹੋਊਗੀ। ਕੱਲਾ ਪੰਜਾਬ ਕਿਉਂ ਚੁਣਿਆ ਗਿਆ ਬਈ? ਬਿਹਾਰ ਵਿੱਚ ਘੱਲੋ ਇਹਨਾਂ ਨੂੰ, ਅਸਾਮ ਵਿੱਚ ਘੱਲੋ ਇਹਨਾਂ ਟੈਂਪੂਆਂ ਨੂੰ। ਜੇ ਪਰਮਜੀਤ ਸਿੰਘ ਅਕਾਲੀ ਨੇ ਆਵਾਜ਼ ਚੁੱਕੀ ਆ ਤੇ ਮੈਂ ਵੀ ਇਸ ਹੱਕ ਦੇ ਵਿੱਚ ਆ ਕਿ ਇਹ ਪਰੇਡ ਨਹੀਂ ਹੋਣੀ ਚਾਹੀਦੀ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਇਹਨਾਂ ਦੀ ਦੇਣ ਕੀ ਆ? ਸ਼ਰਮ ਆਉਂਦੀ ਮੇਰੇ ਮੂੰਹੋਂ ਸੁਣਦੇ ਆ ਕਿ ਜਦੋਂ ਇਹਨਾਂ ਦੀਆਂ ਰੀਲਾਂ ਆਉਂਦੀਆਂ, ਪਿੱਛੋਂ ਢੂੰਗਾ ਹਿਲਾਉਂਦੇ ਆ, ਪਿੱਛੋਂ ਚਿੱਤੜ ਹਿਲਾਉਂਦੇ ਆ।
ਸ਼ਰਮ ਆਉਂਦੀ ਆ ਕਿ ਮਾਂ ਪਿਓ ਨੂੰ ਵੀ ਕਿ ਅਸੀਂ ਕਿਹੜੀ ਗਲਤੀ ਕਰ ਬੈਠੇ ਤੇ ਤੁਸੀਂ ਇਸ ਚੀਜ਼ ਨੂੰ ਪ੍ਰਮੋਟ ਕਰਨ ਡੇ ਆ। ਜੋ ਪੰਜਾਬ ਦੇ ਵਿੱਚ ਹੋਣ ਡਿਆ, ਸਾਨੂੰ ਪਾਕਿਸਤਾਨੀਆਂ ਕੋਲ ਮਜ਼ਾਕ ਕਰਾਉਣੇ ਆ, ਸਾਨੂੰ ਅਫਗਾਨੀ ਕੋਲ ਮਜ਼ਾਕ ਕਰਾਉਣੇ ਆ। 1.25 ਲੱਖ ਨਾਲ ਲੜਨ ਵਾਲੇ ਅੱਜ ਉਹਨਾਂ ਦੇ ਵਿਹੜੇ ਵਿੱਚ ਆਹ ਭੰਗੜਾ ਟੈਂਪੂ ਪਾਉਣਗੇ। ਜਿੱਦਣ ਜੰਗ ਲੱਗੀ ਨਾ, ਇਹਨਾਂ ਟੈਂਪੂਆਂ ਨੂੰ ਟੈਂਕਾਂ ਦੇ ਅੱਗੇ ਪੁੱਠੇ ਕਰਿਓ ਵੀ ਚਲੋ ਪਿਛਵਾੜਾ ਅੱਗੇ ਕਰੋ ਟੈਂਪੂਓ, ਲੜੋ ਅੱਗੇ। ਕਿਹੜੇ ਕਿਹੜੇ ਸਾਡੇ ਬਹਾਦਰ ਯੋਧੇ ਬਾਰਡਰਾਂ 'ਤੇ ਬੈਠੇ ਆ, ਕੋਈ ਜੂੰ ਨਹੀਂ ਫਰਕਣ ਦਿੰਦੇ ਵੀ ਅੰਦਰ ਨਹੀਂ ਕਿਸੇ ਨੂੰ ਆਉਣ ਦੇ। ਆਰਮੀ 'ਚ ਕਿੱਡੇ ਕਿੱਡੇ ਯੋਧੇ ਬੈਠੇ ਆ ਕਿ ਜਿਹੜੇ ਅੱਗੇ ਕਿਸੇ ਵੀ ਟੱਕਰ ਲੈਣ ਤੋਂ ਪਹਿਲਾਂ ਕੋਈ ਡਰਦੇ ਨਹੀਂ ਗੇ, ਚਾਹੇ ਕੋਈ ਵੀ ਦੇਸ਼ ਹੋਵੇ। ਆਹ ਚੈਨੀਆਂ ਕੋਲ ਚੱਲ ਜਾਓ, ਇਹਨਾਂ ਟੈਂਪੂਆਂ ਨੂੰ ਚੀਨੀਆਂ ਕੋਲ ਘੱਲ ਦਿਓ। ਕਿਹੜੀਆਂ ਕਿਹੜੀਆਂ ਮਾਰਸ਼ਲ ਆਰਟ ਕੌਮਾਂ ਸਾਡੀਆਂ, ਕਿਹੜੇ ਕਿਹੜੇ ਯੋਧੇ ਸਾਡੇ ਨਿਹੰਗ ਸਿੰਘ ਆ, ਕਿਹੜੇ ਕਿਹੜੇ ਕਬੱਡੀ ਦੇ ਪਲੇਅਰ ਆ, ਕਿਹੜੇ ਕਿਹੜੇ ਤਗੜੇ, ਮੈਂ ਕਹਿੰਦਾ ਕਿ ਰੱਬ ਨੂੰ ਮੰਨਣ ਵਾਲੇ ਆ। ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ, ਨਿਹੰਗਾਂ ਸਿੰਘਾਂ ਨੂੰ ਵੀ ਚਾਹੀਦਾ, ਹਰ ਬੰਦੇ ਨੂੰ ਚਾਹੀਦਾ ਵੀ ਇਹਨਾਂ ਦੀ ਦੇਣ ਦੱਸ ਦਿਓ ਕੀ ਆ। ਜੇ ਕਿਸੇ ਦੇ ਘਰ ਇਹ ਚੀਜ਼ ਪੈਦਾ ਹੋ ਗਈ, ਚਲੋ ਰੱਬ ਦੀ ਕੋਈ ਉਹ ਮਾਰ ਪੈ ਗਈ ਜਾਂ ਕਿੱਦਾਂ, ਤੇ ਕੀ ਇਹ ਹੁਣ ਤੁਸੀਂ ਇਹਨਾਂ ਨੂੰ ਯੋਧੇ ਬਣਾ ਕੇ ਲਿਆਉਣ ਲੱਗੇ ਜੇ? ਚੰਡੀਗੜ੍ਹ ਦਾ ਬੇੜਾ ਗਰਕ ਕਰਨ ਵਾਲੇ ਅਸੀਂ ਖੁਦ ਆਪ ਹਾਂ। ਉੱਥੇ ਜਾਂਦੇ ਹਾਂ ਸ਼ਰਾਬਾਂ ਪੀਣ, ਕੁੜੀਆਂ ਦੇ ਪਿੱਛੇ ਜਾਂਦੇ, ਹੋਟਲਾਂ 'ਚ ਜਾਂਦੇ ਹਾਂ। ਆਹ ਸਭ ਤੋਂ ਵੱਡੀ ਗੱਲ ਇੱਕ ਹੋਰ, ਜੇ ਕਿਸੇ ਨੇ ਪੱਗ ਬੰਨ੍ਹ ਕੇ ਢੂੰਗਾ ਹਿਲਾਇਆ ਨਾ ਭੈਣ ਦਿਓ ਖਸਮੋ, ਤੇ ਛਿੱਤਰ ਤੁਹਾਡੇ ਉਹ ਪੈਣੇ ਚਾਹੀਦੇ, ਕੋਈ ਗੱਲ ਕਰਨੀ ਨਹੀਂ, ਕਰਨ ਵਾਲੀ ਨਹੀਂ ਗੀ। ਸਾਡੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ ਤਾਜ ਬਖਸ਼ਿਆ, ਸਾਨੂੰ ਸਰਦਾਰ ਬਣਾਇਆ। ਸਾਡੇ ਪੜ੍ਹ ਕੇ ਵੇਖੋ ਇਤਿਹਾਸ ਨੂੰ ਵੀ ਬਟਾਲੇ ਦੇ ਵਿੱਚ ਵੀਰ ਹਕੀਕਤ ਰਾਏ ਦੀ ਸਮਾਧ ਆ। 9 ਸਾਲ ਦੀ ਉਮਰ ਦੇ ਵਿੱਚ ਉਹਨੇ ਅੰਗਰੇਜ਼ਾਂ ਦੇ ਮੂਹਰੇ ਅੜ ਗਿਆ ਸੀ ਤੇ ਸ਼ਹੀਦੀ ਪਾ ਲਈ ਸੀ। ਇੱਥੇ ਇਸ ਧਰਤੀ ਤੇ ਚੱਪਾ ਚੱਪਾ ਤੇ ਖੂਨ ਡੁੱਲ੍ਹਿਆ ਯੋਧਿਆਂ ਦਾ, ਸ਼ਹੀਦਾਂ ਦਾ। ਇਹੋ ਇਹੋ ਜਿਹੇ ਯੋਧੇ ਵੀ ਹੋਏ ਆ ਵੀ ਜਿਨ੍ਹਾਂ ਨੇ 72 72 ਘੰਟੇ ਮੁਕਾਬਲੇ ਕੀਤੇ ਆ, ਫੌਜਾਂ ਨੂੰ ਦੌੜਾ ਛੱਡਿਆ, ਗੋਰਿਆਂ ਨੂੰ ਵਖਤ ਪਾ ਛੱਡਿਆ। ਅੱਜ ਉਸ ਧਰਤੀ ਤੇ ਆਹ ਕੰਮ ਹੋਣ ਲੱਗਾ। ਆ ਜਿਹੜੀਆਂ ਬੀਬੀਆਂ ਵਿਚਾਰੀਆਂ, ਰੱਬ ਨੇ ਇੱਕ ਚੀਜ਼ ਬਣਾਈ ਆ, ਬੰਦਾ ਤੇ ਜਨਾਨੀ। ਹੁਣ ਜਨਾਨੀਆਂ ਇਹ ਵੇਖਣਗੀਆਂ ਵੀ ਸਾਡੇ ਵਾਲੇ ਲੱਛਣ ਇਹਨਾਂ ਲੋਕਾਂ 'ਚ ਆ ਗਏ ਆ। ਕਿੱਦਾਂ ਇੱਕ ਦੂਜੇ ਨਾਲ ਢੂੰਗਾ ਮਾਰ ਕੇ, ਆ ਚਿੱਤੜ ਮਾਰ ਕੇ ਤੇ ਇੱਕ ਦੂਜੇ ਨਾਲ ਭੰਗੜਾ ਪਾਉਣੇ। ਸ਼ਰਮ ਤੁਹਾਨੂੰ ਸੁਣ, ਮੇਰੀਆਂ ਗੱਲਾਂ ਕਰਨ ਲੱਗਾ ਮੈਨੂੰ ਸ਼ਰਮ ਆਉਂਦੀ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੇ ਪੰਜਾਬ ਦੀ ਧਰਤੀ ਪਵਿੱਤਰ ਧਰਤੀ ਆ, ਅੰਮ੍ਰਿਤਸਰ ਖਾਸ ਕਰਕੇ, ਤੇ ਉੱਥੇ ਆਹ ਕੰਮ ਹੋਣ ਲੱਗਾ। ਉਹ ਯਾਰ, ਅੜੜੀਆਂ ਦਾੜ੍ਹੀਆਂ ਵਾਲੇ, ਅੜੜੇ ਖੂੰਡਿਆਂ ਵਾਲੇ, ਉਹ ਸਾਨੂੰ ਕਦੀ ਸਾਡੇ ਬਜ਼ੁਰਗਾਂ ਨੇ ਬੋਲਣ ਨਹੀਂ ਦਿੱਤਾ।
ਕਿ ਪੁੱਤ ਕਿਸੇ ਵੱਲ ਮਾੜੀ ਨਜ਼ਰ ਨਾਲ ਨਹੀਂ ਵੇਖਣਾ, ਤੇ ਤੁਸੀਂ ਉਹਨਾਂ ਦੀਆਂ ਝਾਕੀਆਂ ਕਢਾਓਗੇ? ਕਾਹਦੀ ਝਾਕੀ ਆ? ਝਾਕੀਆਂ ਕਢਾਓ ਹਾਂ ਸਾਡੇ ਨਿਹੰਗਾਂ ਸਿੰਘਾਂ ਦੇ, ਜਦੋਂ ਪੱਬਾਂ ਭਾਰ ਘੋੜਿਆਂ ਤੇ ਨੱਚਦੇ ਆ। ਇਹ ਕਿੱਥੇ ਸੀ ਉਦੋਂ ਜਦੋਂ ਅਬਦਾਲੀ ਆਇਆ, ਚੰਗੇਜ਼ ਖਾਨ ਆਇਆ, ਉਦੋਂ ਜੰਜੂ ਲਾਹੁੰਦਾ ਸੀਗਾ? ਇਹਨਾਂ ਦੀ ਕੀ ਦੇਣ ਆ? ਆਹ ਇੱਕ ਆ ਮੈਡ ਸੰਧੂ, ਇੱਕ ਆ ਭੰਗੜੇ ਵਾਲਾ, ਆ ਕੁਲਝੁਰਲਾ ਜਿਹਾ ਪਤਾ ਨਹੀਂ ਕੌਣ ਆ। ਆਪਣੀਆਂ ਗੱਲਾਂ ਸਿੱਧੀਆਂ, ਜਿੱਥੇ ਸਿੱਧੇ ਆ ਉੱਥੇ ਸਿੱਧੇ ਆ। ਤੁਸੀਂ ਵੀ ਪੱਤਰਕਾਰ ਹੋ, ਬੰਦੇ ਦੇ ਪੁੱਤ ਬਣ ਜਾਓ, ਠੋਕ ਠੋਕ ਮੰਜੀ ਰੱਖ ਦਾਂਗੇ। ਆਹ ਵੀ ਵੀਡੀਓ ਪਾਇਓ ਸਾਡੀ। ਬਾਕੀ ਪਾਉਂਦੇ ਨੇ ਗੇ ਪਰੇਡ ਹੁੰਦੀ ਆ। ਆਹ ਤੁਹਾਡਾ ਪਿਓ ਬੈਠਾ ਕਰੂਗਾ ਗੱਲ ਉੱਤੇ ਫੇਰ ਇੱਕ ਵਾਰੀ। ਦੁੱਖ ਵਾਲੀ ਗੱਲ ਆ ਵੀ ਸਾਨੂੰ, ਅੱਛਾ, ਜਰਮਨ ਦੇ ਗੋਰੇ ਆ ਇਹ, ਇਹਨਾਂ ਨੂੰ ਪਤਾ ਕਿ ਇਹਨਾਂ ਦੀ ਕਿੱਡੀ ਤਗੜੀ ਆਰਮੀ ਆ। ਹਰ ਖਬਰ ਇਸ ਟਾਈਮ ਟਿਕਟੋਕ ਤੋਂ ਜਾਂਦੀ ਆ, ਹਰ ਖਬਰ ਇਸ ਟਾਈਮ ਪੰਜਾਬ ਤੋਂ ਜਾਂਦੀ ਆ। ਅਸੀਂ ਕਿੱਦਾਂ ਕਵਾਂਗੇ ਵੀ ਸਾਡੇ ਉੱਥੇ ਸ਼ੂਲ ਹੈਗੇ ਆ? ਸ਼ੂਲ ਕਹਿੰਦੇ, ਗੇ ਕਹਿੰਦੇ ਇਹਨਾਂ ਨੂੰ, ਹੋਰ ਪਤਾ ਨਹੀਂ ਇਹਨਾਂ ਨੇ ਕੀ ਕੀ ਨਾਂ ਰੱਖੇ ਆ। ਸ਼ਰਮ ਵਾਲੀ ਗੱਲ ਆ, ਰੱਬ ਨਾ ਕਰੇ ਵੀ ਚਲੋ ਕਿਸੇ ਦੇ ਘਰ ਇਹੋ ਜਿਹਾ ਜੀ ਪੈਦਾ ਹੋ ਜਾਏ, ਤੁਸੀਂ ਇਹ ਹਵਾ ਦੇਣ ਡੇ ਆ। ਕੱਲ੍ਹ ਨੂੰ ਤੁਸੀਂ ਕੱਢੋਗੇ ਪਰੇਡ ਵੀ ਹੁਣ ਅੱਧ ਨੰਗੀਆਂ ਕੁੜੀਆਂ ਵੀ ਤੁਹਾਡੇ ਦਿੱਲੀ ਤੋਂ ਆਉਣਗੀਆਂ, ਚੰਡੀਗੜ੍ਹ ਤੋਂ ਆਉਣਗੀਆਂ, ਫਿਰ ਤੁਸੀਂ ਇਹ ਵੀ ਪ੍ਰਮੋਟ ਕਰੋਗੇ, ਹੁੱਕਾ ਵੀ ਪੀਓ, ਸ਼ਰਾਬਾਂ ਵੀ ਪੀਓ ਕੁੜੀਓ, ਨਸ਼ੇ ਵੀ ਕਰੋ ਕੁੜੀਓ, ਡਾਂਸ ਵੀ ਕਰੋ ਕੁੜੀਓ। ਇਹ ਹੱਕ ਦੇਣੇ, ਇਹੋ ਜਿਹੇ ਕੰਮ ਕਰਨੇ ਬਹੁਤ ਗਲਤ ਗੱਲ ਆ। ਸਾਡੀ ਪਨੀਰੀ ਤੇ ਮਾੜਾ ਅਸਰ ਕੀ ਪਊਗਾ? ਭਾਵੇਂ ਅਮਰੀਕਾ ਚਾਹੇ ਕੈਨੇਡਾ ਚਾਹੇ ਕੋਈ ਵੀ ਕੰਟਰੀ ਆ, ਹਰ ਦੇਸ਼ ਦੀ ਆਰਮੀ ਸਟਰੋਂਗ ਆ। ਬੱਚਿਆਂ ਨੂੰ ਇਹ ਵੀ ਯਾਦ ਰੱਖਿਓ, 18 ਸਾਲ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਆਰਮੀ ਜੁਆਇਨ ਕਰਨੀ ਪੈਂਦੀ ਆ। ਉਹਨਾਂ ਨੂੰ ਹਰ ਇੱਕ ਚੀਜ਼ ਸਿਖਾਈ ਜਾਂਦੀ, ਜੰਗ ਲਈ ਤਿਆਰ ਰੱਖਿਆ ਜਾਂਦਾ। ਕੌਮਾਂ ਉਹੋ ਹੀ ਜੱਗ ਤੇ ਜੀਂਦੀਆਂ ਜਿਨ੍ਹਾਂ ਦੇ ਮਰਦ ਦਲੇਰ ਹੁੰਦੇ। ਇੱਥੇ ਹਰ ਟਿਕਟੋਕਰ ਦਾ, ਫੇਸਬੁੱਕ ਵਾਲੇ ਦਾ, ਹਰ ਇੱਕ ਦਾ ਫਰਜ਼ ਬਣਦਾ ਕਿ ਇਸ ਪਰੇਡ ਨੂੰ ਰੋਕਿਆ ਜਾਵੇ। ਮੈਂ ਆਸਟਰੀਆ ਰਿਹਾ, ਜਰਮਨ ਰਿਹਾ, ਮੈਨੂੰ ਵੀ ਪਤਾ ਇੱਥੇ ਮੇਲੇ ਲੱਗਦੇ ਆ, ਏਸ ਕਮਿਊਨਿਟੀ ਦਾ ਮੇਲਾ ਲੱਗਦਾ, ਠੀਕ ਲੱਗਦਾ ਵਾ। ਉਹਨਾਂ ਨੂੰ ਪਰਮਿਸ਼ਨ ਲੈਣੀ ਪੈਂਦੀ ਆ। ਉਹਦੇ ਵਿੱਚ ਉਹ ਇੰਨਾ ਨਾ ਗੰਦਾ ਕੰਮ ਕਰਦੇ ਆ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬੰਦੇ ਨੂੰ ਬੰਦਾ ਚੰਬੜਿਆ ਹੁੰਦਾ, ਕੁੜੀ ਨੂੰ ਕੁੜੀ ਚੰਬੜੀ ਹੁੰਦੀ, ਇਹੋ ਜਿਹੇ ਗੰਦੇ ਕੱਪੜੇ ਪਾ ਕੇ ਆਉਂਦੇ, ਇਹੋ ਜਿਹੇ ਗੰਦੇ ਐਕਸ਼ਨ ਕਰਦੇ ਆ। ਮੈਂ ਤਾਂ ਕਿਹਾ ਕਿ ਕੁੜੀਓ ਦੂਰ ਹੋ ਜਿਓ, ਬੱਚਿਓ ਦੂਰ ਹੋ ਜਿਓ, ਮੇਰੇ ਮੂੰਹੋਂ ਬਕਵਾਸ ਬੜਾ ਹੋਣਾ ਵਾ। ਦੁੱਖ ਲੱਗਾ। ਆਹ ਵੇਖੋ, ਸੱਤ ਸਮੁੰਦਰੋਂ ਪਾਰ ਆ ਕੇ ਸਿਰ ਤੇ ਪਰਨਾ ਆ ਗਿਆ, ਦਾੜ੍ਹੀ ਆ ਗਈ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਵਾ। ਕਿੱਥੇ ਸਾਨੂੰ ਕਿਹਾ ਜਾਂਦਾ ਸੀ ਵੀ ਜੇ ਤੁਹਾਡੇ ਤੇ ਕੋਈ ਮੁਸੀਬਤ ਆਵੇ ਤੇ ਪੱਗ ਵਾਲੇ ਬੰਦੇ ਕੋਲ ਚੱਲ ਜਿਓ, ਤੁਹਾਡੀ ਰਾਖੀ ਕਰੂਗਾ। ਤੇ ਹੁਣ ਆਹ ਢੁੰਗੀਆਂ ਵਾਲੇ ਰਾਖੀ ਕਰਨਗੇ? ਆਹ ਸਾਡੇ ਪੰਜਾਬ ਵਿੱਚ ਆਉਣਗੇ, ਇਹ ਕੀ ਦਿਖਾਵਾ ਹੋਣਗਾ? ਇਹ ਕਾਹਦੀ ਪਰੇਡ ਹੋਣ ਲੱਗੀ ਆ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਇਹਨਾਂ ਦੀ ਦੇਣ ਕੀ ਆ? ਕੀ ਬਾਰਡਰਾਂ ਤੇ ਜਾਣਗੇ? ਕੀ ਇਹ ਸਪੋਰਟਸਮੈਨ ਬਣਨਗੇ? ਕੀ ਇਹ ਅਫਸਰ ਬਣਨਗੇ? ਕੀ ਜਦੋਂ ਇੱਕ ਇਹੋ ਜਿਹਾ ਟੈਂਪੂ ਅਫਸਰ ਬਣ ਗਿਆ ਤੇ ਕੀ ਉਹ ਜਦੋਂ ਕਰੂਗਾ, ਰਿਮਾਂਡ ਕਰੂਗਾ, ਮੇਰੇ ਮੂੰਹੋਂ ਸੁਣਨ ਲੱਗੇ, ਡਾਂਗ ਮਾਰੂਗੇ, ਉਹ ਮਰੂਗਾ, ਕੀ ਮੈਂ ਕਵਾਂ ਤੁਹਾਨੂੰ, ਦਫਾ। ਬਾਕੀ ਵੀਰ, ਵੀਡੀਓ ਵਿੱਚ ਮੈਂ ਬਹੁਤ ਗਲਤ ਬੋਲਿਆ, ਮੈਨੂੰ ਬੋਲਣਾ ਪੈਣਾ ਸੀ। ਬੋਲਣਾ ਇਸ ਕਰਕੇ ਕਿ ਆਹ ਜੋ ਕੰਮ ਹੋਣ ਲੱਗਾ, ਇਹ ਕੰਮ ਦੇ ਇਹ ਜ਼ਿੰਮੇਵਾਰ ਨੇ ਜਿਹੜੇ ਕਰਾ ਰਹੇ ਆ, ਤੇ ਆਹ ਚੀਜ਼ ਦਾ ਪ੍ਰਦਰਸ਼ਨ ਹੋਣਾ ਜੇ। ਬਾਕੀ ਜੇ ਤੁਸੀਂ ਸਹਿਮਤ ਹੋ ਤਾਂ ਕਮੈਂਟ ਕਰਿਓ।